ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ। ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਹਮੇਸ਼ਾ ਨਾ ਕੀ ਵਧੀਆ ਜੀ, ਮੈਨੂੰ ਦੱਸੋ, ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, 22 ਚ ਕੀ ਕਹਿੰਦਾ ਸੀ, 23 ਚ ਕੀ ਕਹਿੰਦਾ ਸੀ, 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹੈ। ਉਹਨਾਂ ਦੀਆਂ Video ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ। ਕਿਸਾਨ ਲੀਡਰ, ਦੇਖੋ ਕੈਸੀ ਬਾਤ ਆ, ਇਹ ਨया आपने ਵਰਡ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ? ਚੱਲ ਬਸ ਕਰੋ ਯਾਰ, ਹੁਣ ਸਾਰੇ ਮੋਦੀ ਵਾਲੇ ਵੀ ਮੈਥੋਂ ਹੀ ਪੁੱਛੋਗੇ। ਉਹਨੇ 11 ਸਾਲ ਚ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਰੋਜ਼ ਤਿੰਨ ਕਰਦਾ। इलाज का मतलब इलाज है। इसमें ये नहीं है कि आपका जो दिल है वो नहीं हम कवर करेंगे, फेफड़े कवर कर लेंगे, ये नहीं है इसमें। इसमें पूरा शरीर है। मुझे लगता है सबसे पहला मरीज यही होगा। ਕਿਹੜਿਆਂ ਕੰਮਾਂ 'ਚ ਪੈ ਗਿਆ ਤੂੰ? ਕਿਉਂ ਪੁੱਛੀ ਜਾਂਦਾ ਯਾਰ? ਤੂੰ ਐ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ। ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, 22 ਚ ਕੀ ਕਹਿੰਦਾ ਸੀ, 23 ਚ ਕੀ ਕਹਿੰਦਾ ਸੀ, 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹੈ। ਉਹਨਾਂ ਦੀਆਂ Video ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ।
ਪ੍ਰਤਾਪ ਬਾਜਵਾ ਨੇ ਜਿਹੜੇ ਪਰਚੇ ਮੇਰੇ ਤੇ ਦਰਜ ਕਰਵਾਉਣੇ ਆ, ਕਰਵਾ ਸਕਦਾ ਹੈ ਤੇ ਮੈਂ ਡਰਨ ਵਾਲਾ ਨਹੀਂ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਨੂੰ ਲੈ ਕੇ ਪ੍ਰਤਾਪ ਬਾਜਵਾ ਦੇ ਉੱਤੇ ਪਲਟਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਕੱਲ੍ਹ ਨੂੰ ਸੈਸ਼ਨ ਦੇ ਵਿੱਚ ਜਿਹੜਾ ਕਿ ਪੰਜਾਬ ਸਰਕਾਰ ਬੇਅਦਬੀ ਨੂੰ ਲੈ ਕੇ ਜਿਹੜਾ ਕਿ ਬਿੱਲ ਲਿਆਵੇਗੀ ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵੱਲੋਂ ਅੱਜ ਜਿਹੜੀ ਕਿ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਤਹਿਤ ਉਹਨਾਂ ਦੇ ਵੱਲੋਂ ਅੱਜ ਕਈ ਫੈਸਲੇ ਤੱਕ ਲਿੱਤੇ ਗਏ ਤੇ ਜਿਸ ਦੇ ਤਹਿਤ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਂਗਰਸ ਪਾਰਟੀ ਅਤੇ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।
ਉਹ
ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ।
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ, IRS ਅਫਸਰ ਹੈ, IIT ਦਾ ਪੜਿਆ ਹੋਇਆ ਹੈ, 8 ਮਹੀਨੇ ਜੇਲ੍ਹ ਚ ਲਾਇਆ ਹੈ, ਮਨੀਸ਼ ਸਿਸੋਦੀਆ ਲਾਇਆ ਹੈ, ਸੰਜੇ ਸਿੰਘ ਨੂੰ ਅੰਦਰ ਕਰਤਾ।
ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਘਿਓ ਹੈ।
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ, ਕਹਿੰਦੇ ਕੋਰਟ 'ਚ ਜਾਓ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ
ਸਰ, ਬਾਜਵਾ
ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।
ਬਾਜਵਾ ਸਾਹਿਬ।
ਇੱਕ ਨੇ ਸੁਨੀਲ ਜਾਖੜ ਵੀ ਹਮਲਾਵਰ ਨਜ਼ਰ ਆਏ। ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲੇ 'ਚ 3.5 ਸਾਲਾਂ 'ਚ ਉਹ ਕਹਿੰਦੇ ਦੱਸ ਦੇਣ ਵੀ ਕਿੰਨੇ ਬੰਦੇ ਅੰਦਰ ਕੀਤੇ, ਕਿਹਨੂੰ ਸਜ਼ਾ ਸੁਣਾਈ। ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ, ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ।
2017 ਚ ਉਹਨਾਂ ਦੀ ਸਰਕਾਰ ਬਣ ਗਈ ਸੀ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ। ਉਹ ਦੱਸ ਦਿਨ ਡਾਟਾ ਉਹਨਾਂ ਕੋਲ ਜ਼ਿਆਦਾ ਨਹੀਂ ਹੋਊਗਾ ਮੈਨੂੰ ਲੱਗਦਾ ਮੇਰੇ ਨਾਲੋਂ। ਮੈਨੂੰ ਤਾਂ 3 ਸਾਲ ਹੀ ਹੋਏ ਨੇ, ਠੀਕ ਹੈ ਨਾ? ਕਿਰਪਾ ਕਰਕੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ, ਹਰ ਗੱਲ ਤੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਰੋ ਯਾਰ। ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ 'ਚ, ਉਹੀ ਦੇ ਦੇ ਸਾਨੂੰ 92 95 ਲੋਕਾਂ ਨੇ।
CM ਸਾਹਿਬ, ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ। ਜਿਹੜਾ ਹੁਣ ਸਰਕਾਰ ਕੱਲ ਬਿੱਲ ਲੈ ਕੇ ਆ ਰਹੀ ਹੈ, ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋਣਾ?
ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ।
ਨਹੀਂ, ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਹੋ ਅਸੀਂ ਜਥੇਬੰਦੀਆਂ ਨਾਲ ਗੱਲ ਕਰਾਂਗੇ, ਕੋਈ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਆਪਾਂ, ਕੋਈ ਇਦਾਂ ਦਾ ਫਰੇਮ?
ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ, ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਵੱਖ-ਵੱਖ ਧਾਰਮਿਕ ਗੁਣੀ ਗਿਆਨੀ ਬੰਦਿਆਂ ਨਾਲ, ਉਹ ਸਾਰਾ ਪਬਲਿਕ ਹੋਊਗਾ।
ਸਰ, ਲੈਂਡ ਪੂਲਿੰਗ ਨੂੰ ਲੈ ਕੇ ਇੱਕ ਸਵਾਲ ਹੈ।
10 लाख 10 लाख का आप इलाज का कर रहे हैं मुफ्त में, जो आधार कार्ड और वोटर कार्ड से जो लोग अपना जो 501 हॉस्पिटल और सरकारी में कराएंगे, तो इसके लिए कोई एक मॉनिटरिंग भी रखेंगे हॉस्पिटलों का?
ਲੈਂਡ ਪੂਲਿੰਗ
क्योंकि हिमाचल में हमने देखा कि एक मामला चल रहा है स्वास्थ्य विभाग का, जो पिछली सरकार थी हिमाचल में, उसमें कई बिल ऐसे आए हैं सरकार को भुगतान के लिए, वो अभी पेंडिंग।
नहीं, इसमें बिल है ही नहीं।
नहीं, हॉस्पिटल जो आपको देगा
नहीं, वो तो हम उस पर मॉनिटर रखेंगे, कितना खर्चा आया, कितना खर्चा आया, वो हम उस हॉस्पिटल को पे कर देंगे। कोई रीइंबर्समेंट या कोई बिल नहीं लेने की जरूरत वहां से कि वो पहले बिल कटाए, फिर उसके बाद बिल हमारे पास जमा करवाए, हम वापस करें। नहीं, ऐसा नहीं।
ਕਈ ਵਾਰੀ ਸਿੰਥੈਟਿਕ ਡਰੱਗ ਤੇ ਵੀ ਚਰਚਾ ਹੋ ਸਕਦੀ ਹੈ ਜੀ, ਜਿਵੇਂ ਕਦੋਂ ਚਿੱਟਾ ਆਇਆ ਸੀ, ਕਿਵੇਂ ਪੈਰ ਪਸਾਰੇ, ਉਹਦੇ ਤੇ ਵੀ ਚਰਚਾ ਹੋ ਸਕਦੀ ਹੈ ਵਿਧਾਨ ਸਭਾ?
ਨਾਭੇ ਜਾਇਆ।
CM ਸਾਹਿਬ, CM ਸਾਹਿਬ।
ਕਦੋਂ ਚਿੱਟਾ ਆਇਆ ਸੀ, ਕੋਈ ਤਰੀਕ ਹੈ ਦੀ? ਜਦੋਂ ਉਹ ਆਇਆ ਸੀ, ਚਿੱਟਾ ਨਾਲ ਹੀ ਆਇਆ ਸੀ।
ਲੈਂਡ ਪੂਲਿੰਗ ਦਾ ਸਵਾਲ ਲੈ ਲਓ ਇੱਕ। ਲੈਂਡ ਪੂਲਿੰਗ ਲੈ ਕੇ ਸਾਰਾ ਵਿਪਕਸ਼ ਇੱਕ ਹੋਇਆ ਹੋਇਆ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੀ ਦੇ ਵਿੱਚ 8000 ਕਿਸਾਨ ਸੀਗੇ, ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਲੈਣ ਆਏ ਆ।
ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ, ਉਹ ਚ ਮਰਜ਼ੀ ਹੈ ਜੀ। ਉਹ ਚ ਐਕੁਜੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ। ਅਸੀਂ ਅਕਵਾਇਰ ਨਹੀਂ ਕਰ ਰਹੇ, ਅਸੀਂ ਲੈਂਡ ਪੂਲਿੰਗ ਚ ਮਰਜ਼ੀ ਹੈ, ਨਹੀਂ ਦੇਣੀ ਨਾ ਦਿਓ। ਹਾਂ, ਅਸੀਂ ਡਿਵੈਲਪ ਕਰਕੇ ਇੰਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆਹ ਲਓ ਜੀ, ਆਹ ਤੁਹਾਡੇ ਨੇ, ਠੀਕ ਹੈ। ਕਰਨਾ ਨਾ ਕਰੋ, ਨਹੀਂ ਨਾ ਕਰੋ, ਕੋਈ ਗੱਲ ਨਹੀਂ।
ਪਰ ਸਰ, ਕਿਸਾਨ ਤਾਂ ਵਿਰੋਧ ਕਰ ਰਹੇ ਤੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ ਹੋਈ ਹੈ 18 ਤਰੀਕ ਦੀ।
ਕਿਹਨਾਂ ਨੇ?
ਐਸਕੇਐਮ ਨੇ ਜੀ, ਕਿਸਾਨਾਂ ਨੇ।
ਨਹੀਂ ਸਰ, ਉਹ ਕਹਿੰਦੇ ਵੀ 4 ਦਾ ਸੈਕਸ਼ਨ ਜਿਹੜਾ, 4 ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟੀਫਿਕੇਸ਼ਨ ਕਰਤੀ ਹੈ, ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ, ਨਾ ਉਹ ਜ਼ਮੀਨ ਵੇਚ ਸਕਦਾ, ਨਾ ਆਪਣੀ ਧੀ ਵਾਸਤੇ ਕੋਈ ਕੰਮ ਕਰ ਸਕਦਾ।
ਸਰ, ਉਹ ਸੈਕਸ਼ਨ 4 ਪਲੀਜ਼ ਕਲੀਅਰ ਕਰ ਦਿਓ ਹੈ।
ਸੈਕਸ਼ਨ 4 ਨੂੰ ਲੈ ਕੇ ਸਵਾਲ।
ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ, ਤੁਸੀਂ ਯਕੀਨ ਕਰ ਲਓ, 19,000 ਕਲੋਨੀਆਂ ਗੈਰ ਕਾਨੂੰਨੀ ਨੇ, ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਈਵਨ ਜਿਹੜੇ ਮੇਰਾ ਸੰਗਰੂਰ ਕਿਰਾਏ ਤੇ ਘਰ ਹੈ, ਉਹ ਕਲੋਨੀ ਵੀ ਇਲੀਗਲ ਹੈ। ਤੁਸੀਂ ਵੀ ਰਹਿੰਦੇ ਹੋਵੋਗੇ ਇਲੀਗਲਾਂ 'ਚ, ਕਿਉਂਕਿ ਨਾ ਸੀਵਰੇਜ ਪਾਉਂਦੇ ਆ, ਨਾ ਕੋਈ ਪਾਰਕ, ਨਾ ਨਕਸ਼ੇ 'ਚ ਦਿਖਾ ਦਿੰਦੇ ਨੇ ਇੰਨੀ ਸੜਕ ਹੈ, ਸੜਕ ਇੰਨੀ ਵੇਚ ਜਾਂਦੇ ਆ, ਪਾਰਕ ਵੇਚ ਜਾਂਦੇ ਆ, ਤੇ ਬਿਜਲੀ ਨਹੀਂ, ਕੁਝ ਨਹੀਂ। ਲੋਕਾਂ ਨੂੰ ਲੀਡਰਾਂ ਦੇ ਗਲ ਪਾ ਜਾਂਦੇ ਆ ਵੀ ਆ ਲਓ ਜੀ, ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ। ਉਹ ਚੀਜ਼ ਖਤਮ ਹੋਊਗੀ, ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ। ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ, ਬਾਅਦ ਚ ਪਤਾ ਲੱਗਦਾ ਯਾਰ ਅਸੀਂ ਤਾਂ ਗਲਤ ਪੈਸੇ ਲਾ ਬੈਠੇ, ਗਲਤ ਜਗ੍ਹਾ ਤੇ ਲਾ ਬੈਠੇ, ਉਹਦਾ ਭੱਜ ਗਿਆ ਡਿਵੈਲਪਰ ਤਾਂ, ਹਨਾ। ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ।
ਪਰ ਸਰ, ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ? ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ? ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਹੋਈ ਹੈ।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਅਸ਼ਵਨੀ?
ਐਸਕੇਐਮ ਦੀ ਪਰਸੋਂ ਮੀਟਿੰਗ ਹੈ ਜੀ 18 ਤਰੀਕ ਦੀ।
ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ
ਕਿਸਾਨ ਲੀਡਰ।
ਹੈ।